ਅ, ਮੈਂ ਕਹਿਣਾ ਚਾਹੁੰਦਾ ਕਿ ਇਹ ਗੱਲ ਦਿੱਲੀ ਸਚਿਵਾਲੇ ਦੀ ਨਹੀਂ ਹੈ, ਸਾਰੀ ਦੁਨੀਆ 'ਚ ਛਬੀਲ ਲੱਗਦੀ ਹੈ, ਪਰ ਸਾਨੂੰ ਲੱਗਦਾ ਹੈ ਕਿ ਅੱਜ ਇੱਥੇ ਵੀ ਲਗਾਣੀ ਜ- ਜ਼ਰੂਰੀ ਹੈ, ਕਿਉਂਕਿ ਸਾਰਾ ਦਿੱਲੀ ਇੱਥੋਂ ਚੱਲਦਾ ਹੈ ਤੇ ਦਿੱਲੀ ਦੇ ਜੋ ਸੀਐਮ ਨੇ, ਮੁੱਖ ਮੰਤਰੀ ਨੇ, ਮੰਤਰੀ ਨੇ, ਜੋ ਇੱਥੇ ਹੋਰ ਵੀ ਜੋ ਇੱਧਰ ਅ, ਕੰਮ ਕਰਦੇ ਨੇ, ਉਹਨਾਂ ਨੂੰ ਵੀ ਇਹ ਪ੍ਰਸ਼ਾਦ ਜੋ ਅਸੀਂ ਲਗਾਉਂਦੇ ਹਾਂ, ਇਹ ਉਹਨਾਂ ਨੂੰ ਵੀ ਮਿਲਣਾ ਚਾਹੀਦਾ ਔਰ ਉਹਨਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਹੈ ਕਿ ਅਸੀਂ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਜਿਸ ਤਰ੍ਹਾਂ ਅਸੀਂ ਮਨਾਉਂਦੇ ਹਾਂ, ਜੇ ਸਾਰੇ ਸ- ਸ- ਸੰਸਾਰ ਨੂੰ ਇੱਕ ਮੈਸੇਜ ਜਾਂਦਾ ਹੈ, ਉਹ ਮੈਸੇਜ ਇੱਥੇ ਵੀ ਲੋਕਾਂ ਨੂੰ ਜਾਣਾ ਚਾਹੀਦਾ ਹੈ। ਔਰ ਮੈਨੂੰ ਲੱਗਦਾ ਕਿ ਇੱਥੇ ਵੀ ਕਾਫੀ ਲੋਕ ਨੇ ਜਿਹੜੇ ਡਿਊਟੀ ਕਰਦੇ ਨੇ, ਉਹ ਜੋ ਛਬੀਲ ਦਾ ਲੰਗਰ ਹੈ ਉਹ ਨਹੀਂ ਛਕ ਪਾਉਂਦੇ, ਤੇ ਅਸੀਂ ਉਹਨਾਂ ਦੀ ਸਹੂਲੀਅਤ ਲਈ ਇੱਥੇ ਵੀ ਇਹ ਛਬੀਲ ਲਗਾਈ ਹੈ।
सीएम साहब वगैरह भी यहाँ पे सुनने में आ रहा है कि पहुँच सकते हैं।
ਨਹੀਂ, ਮੈਨੂੰ ਇਹਦੇ ਬਾਰੇ ਨਹੀਂ ਪਤਾ, ਪਰ ਲੰਗਰ ਲਗਾਉਣਾ ਸਾਡਾ ਫਰਜ਼ ਹੈ। ਮੈਮ ਕੋਲ ਟਾਈਮ ਹੋਏਗਾ ਤੇ ਅੱਜ ਜ਼ਰੂਰ ਆਵਾਂਗੇ ਔਰ ਅੱਛਾ ਲੱਗੇਗਾ ਉਹ ਆਉਣ ਤੇ। ਅ, ਮੈਂ ਕਹਿਣਾ ਚਾਹੁੰਦਾ ਕਿ ਇਹ ਗੱਲ ਦਿੱਲੀ ਸਚਿਵਾਲੇ ਦੀ ਨਹੀਂ ਹੈ, ਸਾਰੀ ਦੁਨੀਆ 'ਚ ਛਬੀਲ ਲੱਗਦੀ ਹੈ, ਪਰ ਸਾਨੂੰ ਲੱਗਦਾ ਹੈ ਕਿ ਅੱਜ ਇੱਥੇ ਵੀ ਲਗਾਣੀ ਜ- ਜ਼ਰੂਰੀ ਹੈ, ਕਿਉਂਕਿ ਸਾਰਾ ਦਿੱਲੀ ਇੱਥੋਂ ਚੱਲਦਾ ਹੈ ਤੇ ਦਿੱਲੀ ਦੇ ਜੋ ਸੀਐਮ ਨੇ, ਮੁੱਖ ਮੰਤਰੀ ਨੇ, ਮੰਤਰੀ ਨੇ, ਜੋ ਇੱਥੇ ਹੋਰ ਵੀ ਜੋ ਇੱਧਰ ਅ, ਕੰਮ ਕਰਦੇ ਨੇ, ਉਹਨਾਂ ਨੂੰ ਵੀ ਇਹ ਪ੍ਰਸ਼ਾਦ ਜੋ ਅਸੀਂ ਲਗਾਉਂਦੇ ਹਾਂ, ਇਹ ਉਹਨਾਂ ਨੂੰ ਵੀ ਮਿਲਣਾ ਚਾਹੀਦਾ ਔਰ ਉਹਨਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਹੈ ਕਿ ਅਸੀਂ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਜਿਸ ਤਰ੍ਹਾਂ ਅਸੀਂ ਮਨਾਉਂਦੇ ਹਾਂ, ਜੇ ਸਾਰੇ ਸ- ਸ- ਸੰਸਾਰ ਨੂੰ ਇੱਕ ਮੈਸੇਜ ਜਾਂਦਾ ਹੈ, ਉਹ ਮੈਸੇਜ ਇੱਥੇ ਵੀ ਲੋਕਾਂ ਨੂੰ ਜਾਣਾ ਚਾਹੀਦਾ ਹੈ। ਔਰ ਮੈਨੂੰ ਲੱਗਦਾ ਕਿ ਇੱਥੇ ਵੀ ਕਾਫੀ ਲੋਕ ਨੇ ਜਿਹੜੇ ਡਿਊਟੀ ਕਰਦੇ ਨੇ, ਉਹ ਜੋ ਛਬੀਲ ਦਾ ਲੰਗਰ ਹੈ ਉਹ ਨਹੀਂ ਛਕ ਪਾਉਂਦੇ, ਤੇ ਅਸੀਂ ਉਹਨਾਂ ਦੀ ਸਹੂਲੀਅਤ ਲਈ ਇੱਥੇ ਵੀ ਇਹ ਛਬੀਲ ਲਗਾਈ ਹੈ।
सीएम साहब वगैरह भी यहाँ पे सुनने में आ रहा है कि पहुँच सकते हैं।
ਨਹੀਂ, ਮੈਨੂੰ ਇਹਦੇ ਬਾਰੇ ਨਹੀਂ ਪਤਾ, ਪਰ ਲੰਗਰ ਲਗਾਉਣਾ ਸਾਡਾ ਫਰਜ਼ ਹੈ। ਮੈਮ ਕੋਲ ਟਾਈਮ ਹੋਏਗਾ ਤੇ ਅੱਜ ਜ਼ਰੂਰ ਆਵਾਂਗੇ ਔਰ ਅੱਛਾ ਲੱਗੇਗਾ ਉਹ ਆਉਣ ਤੇ। ਅ, ਮੈਂ ਕਹਿਣਾ ਚਾਹੁੰਦਾ ਕਿ ਇਹ ਗੱਲ ਦਿੱਲੀ ਸਚਿਵਾਲੇ ਦੀ ਨਹੀਂ ਹੈ, ਸਾਰੀ ਦੁਨੀਆ 'ਚ ਛਬੀਲ ਲੱਗਦੀ ਹੈ, ਪਰ ਸਾਨੂੰ ਲੱਗਦਾ ਹੈ ਕਿ ਅੱਜ ਇੱਥੇ ਵੀ ਲਗਾਣੀ ਜ- ਜ਼ਰੂਰੀ ਹੈ, ਕਿਉਂਕਿ ਸਾਰਾ ਦਿੱਲੀ ਇੱਥੋਂ ਚੱਲਦਾ ਹੈ ਤੇ ਦਿੱਲੀ ਦੇ ਜੋ ਸੀਐਮ ਨੇ, ਮੁੱਖ ਮੰਤਰੀ ਨੇ, ਮੰਤਰੀ ਨੇ, ਜੋ ਇੱਥੇ ਹੋਰ ਵੀ ਜੋ ਇੱਧਰ ਅ, ਕੰਮ ਕਰਦੇ ਨੇ, ਉਹਨਾਂ ਨੂੰ ਵੀ ਇਹ ਪ੍ਰਸ਼ਾਦ ਜੋ ਅਸੀਂ ਲਗਾਉਂਦੇ ਹਾਂ, ਇਹ ਉਹਨਾਂ ਨੂੰ ਵੀ ਮਿਲਣਾ ਚਾਹੀਦਾ ਔਰ ਉਹਨਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਹੈ ਕਿ ਅਸੀਂ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਜਿਸ ਤਰ੍ਹਾਂ ਅਸੀਂ ਮਨਾਉਂਦੇ ਹਾਂ, ਜੇ ਸਾਰੇ ਸ- ਸ- ਸੰਸਾਰ ਨੂੰ ਇੱਕ ਮੈਸੇਜ ਜਾਂਦਾ ਹੈ, ਉਹ ਮੈਸੇਜ ਇੱਥੇ ਵੀ ਲੋਕਾਂ ਨੂੰ ਜਾਣਾ ਚਾਹੀਦਾ ਹੈ। ਔਰ ਮੈਨੂੰ ਲੱਗਦਾ ਕਿ ਇੱਥੇ ਵੀ ਕਾਫੀ ਲੋਕ ਨੇ ਜਿਹੜੇ ਡਿਊਟੀ ਕਰਦੇ ਨੇ, ਉਹ ਜੋ ਛਬੀਲ ਦਾ ਲੰਗਰ ਹੈ ਉਹ ਨਹੀਂ ਛਕ ਪਾਉਂਦੇ, ਤੇ ਅਸੀਂ ਉਹਨਾਂ ਦੀ ਸਹੂਲੀਅਤ ਲਈ ਇੱਥੇ ਵੀ ਇਹ ਛਬੀਲ ਲਗਾਈ ਹੈ।
सीएम साहब वगैरह भी यहाँ पे सुनने में आ रहा है कि पहुँच सकते हैं।
ਨਹੀਂ, ਮੈਨੂੰ ਇਹਦੇ ਬਾਰੇ ਨਹੀਂ ਪਤਾ, ਪਰ ਲੰਗਰ ਲਗਾਉਣਾ ਸਾਡਾ ਫਰਜ਼ ਹੈ। ਮੈਮ ਕੋਲ ਟਾਈਮ ਹੋਏਗਾ ਤੇ ਅੱਜ ਜ਼ਰੂਰ ਆਵਾਂਗੇ ਔਰ ਅੱਛਾ ਲੱਗੇਗਾ ਉਹ ਆਉਣ ਤੇ।